ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਇੱਕ ਹੋਰ ਨਵੀਂ ਅਪਡੇਟ ਦੇਣ ਲੱਗੇ ਹਾਂ ਤੁਹਾਨੂੰ ਜੀ। ਇਹ ਸਰਹੱਦੀ ਪਿੰਡ ਖਾਲੜਾ ਜੋ ਹਲਕਾ ਖੇਮਕਰਨ ਦੇ ਵਿੱਚ ਆਉਂਦਾ ਹੈ। ਇਹ ਜੀ ਹੈਗਾ ਜੀ ਫੌਜੀ ਦਾ ਜਿਹੜਾ ਆਪਣਾ ਬਿਲਕੁਲ ਅੱਡੇ ਦੇ ਸ਼ਹੀਦ ਫੌਜੀ ਸਾਹਿਬ ਦਾ ਗੇ- ਗੇਟ ਬਣਿਆ ਵਾ, ਉੱਥੋਂ ਜਿਹੜਾ ਸ਼ਮਸ਼ਾਨ ਘਾਟ ਨੂੰ ਜਿਹੜਾ ਰਸਤਾ ਜਾਂਦਾ। ਤੇ ਦਾਸ ਨੇ ਵੀ ਇੱਥੇ ਕੁਛ ਟਾਈਮ ਪਹਿਲਾਂ ਸਾ- ਕਾਫੀ ਸਫਾਈ ਕਰਾਈ ਸੀ, ਪਰ ਅੱਜ ਆ ਮੈਂ ਤੁਹਾਨੂੰ ਉਦੋਂ ਵੀ ਜਿਹੜਾ ਇਸ ਬਾਰੇ ਜਾਣਕਾਰੀ ਦੇਣ ਲੱਗਾ, ਜਿਹੜਾ ਕੂੜੇ ਦਾ ਡੈਂਪ ਲੱਗਾ ਇਸ ਤਰ੍ਹਾਂ ਰਹਿੰਦਾ ਹੈ। ਕਾਫੀ ਵਾਰ ਇਹਨੂੰ ਮੈਂ ਪਿੱਛੇ ਕੀਤਾ ਵੀ ਉਦੋਂ, ਪਰ ਫਿਰ ਇਸ ਤਰ੍ਹਾਂ ਹੀ ਹਾਲਾਤ ਰਹਿੰਦੇ ਆ। ਟੋਟਲ ਖਾਲੜੇ ਦੀਆਂ ਦੋ ਪੰਚਾਇਤਾਂ ਤੇ ਸਾਰਾ ਪਿੰਡ ਘੁੰਮ ਲਈਏ, ਬਾਜ਼ਾਰ ਤੋਂ ਲੈ ਕੇ ਪਿੰਡ ਤੱਕ ਘੁੰਮ ਲਈਏ, ਕਿਤੇ ਵੀ ਤੁਹਾਨੂੰ ਜਿਹੜਾ ਕੂੜੇ ਬਾਰੇ ਕੋਈ ਸੁਧਾਰ ਨਹੀਂ ਮਿਲੇਗਾ। ਕੂੜੇ ਦੇ ਬਾਰੇ ਇੰਨੇ ਮੰਦੇ ਹਾਲਾਤ ਆ ਕੂੜੇ ਦੇ ਕਿ ਕੀ ਦੱਸਾਂ ਤੁਹਾਨੂੰ। ਇਸ ਬਾਰੇ ਪਿਛਲੇ ਸਮੇਂ ਕੁਝ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਆ, ਉਹਨਾਂ ਵੱਲੋਂ ਗੱਲਬਾਤ ਵੀ ਕੀਤੀ ਗਈ ਸੀ ਮੌਜੂਦਾ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਜੀ ਨਾਲ। ਤੇ ਉਸ ਟਾਈਮ ਉਹਨਾਂ ਨੇ ਪਿਛਲੇ ਟਾਈਮ ਆਪਾਂ ਇੱਥੇ ਮੈਂ ਵੀਡੀਓ ਵੀ ਪਾਈ ਸੀ ਨਸ਼ੇ ਦੀ, ਤੇ ਇੱਥੇ ਨਸ਼ਾ ਚਲੋ ਅਜੇ ਵੀ ਚੱਲ ਰਿਹਾ ਹੈ। ਤੇ ਉਦੋਂ ਸਰਦਾਰ ਸਰਵਣ ਸਿੰਘ ਧੁੰਨ ਜੀ ਨੇ ਵਾਅਦਾ ਕੀਤਾ ਸੀ ਕਿ ਤੁਹਾਨੂੰ ਇੱਥੇ ਜਿਹੜੀ ਕੂੜੇ ਵਾਲੀਆਂ ਇੱਕ ਦੋ ਮਸ਼ੀਨਾਂ ਜ਼ਰੂਰ ਦੇਵਾਂਗੇ, ਜਿਸ ਨਾਲ ਕੂੜਾ ਜਿਹੜਾ ਡੈਂਪ ਹੋ ਜਾ ਕਰੂ ਸਾਰਾ। ਪਰ ਉਹ ਵਾਅਦਾ ਜਿਹੜਾ ਸੀ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਜ਼ਿਆਦਾ ਰਹਿ ਗਿਆ, ਗਰਾਊਂਡ ਲੈਵਲ ਤੇ ਕੋਈ ਵੀ ਜਿਹੜਾ ਵਾਅਦਾ ਪੂਰਾ ਨਹੀਂ ਹੁੰਦਾ ਆ ਰਿਹਾ ਅੱਜ ਤੱਕ। ਇਹ ਹਾਲਾਤ ਹੈ। ਇੱਧਰੋਂ ਗਾੜੀ ਮੰਡੀ ਦੇ ਸਾਰਾ ਜਿਹੜਾ ਸਾਰਾ ਸੈੱਟ ਕੀਤਾ, ਬੜਾ ਵਧੀਆ ਬਣਾਇਆ ਸੀ, ਪਰ ਹੋ ਸਕਦਾ ਕਿਉਂਕਿ ਆਮ ਬੰਦੇ ਦੀ ਕੋਈ ਜ਼ੋਰ ਨਹੀਂ ਚੱਲਦਾ, ਆਮ ਬੰਦੇ ਨੂੰ ਕੋਈ ਅਗਾੜੀ ਹੋਣ ਨਹੀਂ ਦਿੰਦਾ, ਕਿਉਂਕਿ ਪਤਾ ਨਹੀਂ ਇਹਨੇ ਕੀ ਖਾ ਜਾਣਾ, ਕੀ ਕਰ ਲੈਣਾ, ਹੈ ਨਾ। ਤੇ ਇੱਥੇ ਜਦੋਂ ਹੁਣ ਇਹ ਚੀਜ਼ਾਂ ਤੇ ਚਲੋ ਸਾਫ਼ ਸਫਾਈ ਹੋਊ ਵੀ, ਪਤਾ ਨਹੀਂ ਹੋਵੇ ਜਾਂ ਨਾ ਹੋਵੇ, ਪਰ ਜਦੋਂ ਇਹਨਾਂ ਦੀ ਸਾਫ਼ ਸਫਾਈ ਹੋਊ ਵੀ, ਪਤਾ ਨਹੀਂ ਉਹ ਬਿੱਲ ਬਿੱਲ ਜਿਹੜੇ ਲਾਗੂ ਹੋਣੇ ਜਾਂ ਮਤੇ ਪਾਏ ਨੇ, ਕਿੰਨਾ ਖਰਚਾ ਹੋਣਾ ਤੇ ਕਿੰਨਾ ਪਾਇਆ ਜਾਣਾ, ਇਹ ਤੇ ਉਹਨਾਂ ਦੇ ਹੱਸ ਵੱਸ ਆ। ਪਰ ਹਾਲਾਤ ਦੇਖੋ, ਇਹਦਾ ਵੀ ਕੋਈ ਹੱਲ ਨਹੀਂ ਕੀਤਾ ਗਿਆ। ਤੇ ਮੈਂ ਸਰਦਾਰ ਸਰਵਣ ਸਿੰਘ ਧੁੰਨ ਜੀ ਨੂੰ ਬੇਨਤੀ ਕਰਦਾ ਤੇ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦਾ, ਜਿਹੜੇ ਇੱਥੇ ਬਾਜ਼ਾਰ ਦੀ ਕਮੇਟੀ ਜਿਹੜੀ ਹੈ ਪੰਚਾਇਤ ਦੇ ਆਗੂ ਆ, ਕਿ ਇਹਦਾ ਵੀ ਕੋਈ ਹੱਲ ਕੀਤਾ ਜਾਵੇ, ਕਿਉਂਕਿ ਇਹ ਵੀ ਇੱਕ ਬੜਾ ਤਗੜਾ ਬਿਮਾਰੀਆਂ ਦਾ ਕਾਰਨ ਆ। ਪਹਿਲੇ ਹੀ ਲੋਕ ਹਰ ਰੋਜ਼ ਦਵਾਈਆਂ ਤੋਂ ਸਵੇਰ ਚਾਲੂ ਹੁੰਦੀ ਹੈ, ਤੇ ਇਸ ਕਰਕੇ ਇਹਨਾਂ ਚੀਜ਼ਾਂ ਦਾ ਸੁਧਾਰ ਕੀਤਾ ਜਾਵੇ, ਮੈਂ ਬੇਨਤੀ ਹੈ। ਇਹ ਕ- ਜਿਹੜੀਆਂ ਚੀਜ਼ਾਂ ਸਾਹਮਣੇ ਧਿਆਨ ਲਿਆ ਰਹੇ ਕਿ ਇਹਦਾ ਦਾ ਕੋਈ ਸੁਧਾਰ ਹੋਵੇ, ਕਿਉਂਕਿ ਆਵਾਜ਼ ਉਠਾਉਣਾ ਇਹਨਾਂ ਲੀਡਰਾਂ ਦੇ ਮੰਤਰੀਆਂ ਤੱਕ ਪਹੁੰਚੇ, ਕੋਈ ਯਾਰ ਹੋ ਸਕਦਾ ਨਾ ਪਤਾ ਹੋਵੇ, ਤੇ ਇਹਦਾ ਸੁਧਾਰ ਹੋਊਗਾ, ਸੋਹਣਾ ਕੰਮ ਹੋਊ, ਉਹਦੀ ਵੀ ਅਸੀਂ ਅਪਡੇਟ ਪਾਵਾਂਗੇ ਵੀ ਸੋਹਣੇ ਕੰਮ ਕਰਾਏ ਆ ਜੀ। ਤੇ ਧੰਨਵਾਦ ਜੀ, ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।